ਸੋਲਾਂ ਸੌ ਕਰੋੜ ਰੁਪਈਆ ਦਿੱਤਾ ਤੇ ਕਹਿੰਦੇ ਸਾਢੇ ਬਾਰਾਂ ਸੌ ਕਰੋੜ ਰੁਪਏ ਜਿਹੜਾ ਪਹਿਲਾਂ ਬਕਾਇਆ ਪਿਆ ਹੋਇਆ।
ਅਸੀਂ ਰਾਖੀ ਕਰਦੇ ਹਾਂ, ਅਸੀਂ ਲੜਦੇ ਹਾਂ, ਅਸੀਂ ਸਾਰੇ ਮੁਲਕ ਨੂੰ ਖਾਣਾ ਖਵਾਉਂਦੇ ਹਾਂ, ਕਣਕ ਔਰ ਚੌਲ ਤਾਂ ਅਸੀਂ ਦਿੰਦੇ ਹਾਂ। ਫੌਜੀ ਸਾਡੇ ਸਭ ਤੋਂ ਜ਼ਿਆਦਾ ਨੇ, ਰੋਜ਼ ਲਾਸ਼ਾਂ ਆਉਂਦੀਆਂ ਨੇ ਜੰਮੂ ਕਸ਼ਮੀਰ ਤੋਂ ਔਰ ਬਾਰਡਰ ਤੋਂ। ਸਾਨੂੰ ਤਾਂ ਉਹਨਾਂ ਨੂੰ ਸਪੈਸ਼ਲ ਮਦਦ ਕਰਨੀ ਚਾਹੀਦੀ। ਬਹੁਤ ਅਫਸੋਸ ਆ ਕਿ ਉਹਨਾਂ ਨੇ ਬਹੁਤ ਛੋਟੀ ਜਿਹੀ ਰਕਮ ਕਹਿ ਕੇ ਚਲੇ ਗਏ। ਜਿਨ੍ਹਾਂ ਦੀਆਂ ਸਾਰੀਆਂ ਫਸਲਾਂ ਨਸ਼ਟ ਹੋ ਗਈਆਂ ਨੇ, ਜਿਨ੍ਹਾਂ ਦੇ ਪਸ਼ੂ ਹੋ ਗਏ, ਉਹਨਾਂ ਨੂੰ ਘੱਟੋ ਘੱਟ ਪੰਜਾਹ ਪੰਜਾਹ ਹਜ਼ਾਰ ਫੜਾ ਦਿਓ। ਜਿਹੜੇ ਜਿਨ੍ਹਾਂ ਲੋਕਾਂ ਦੀ ਮੌਤ ਹੋ ਗਈ, ਜਿਹੜੀ ਬਹੁਤ ਮਾੜੀ ਗੱਲ ਆ, ਪੰਜ ਪੰਜ ਲੱਖ ਦੇ ਦਿਓ, ਕੁਛ ਤਾਂ ਦਿਓ ਤੁਸੀਂ। ਇਹਨਾਂ ਨੇ ਤਾਂ ਕੁਛ ਕੀਤਾ ਹੀ ਨਹੀਂ, ਹੱਥ ਤੇ ਹੱਥ ਧਰ ਕੇ ਬੈਠੇ।
ਜਿਵੇਂ ਧੁੱਪ ਨਿਕਲੇਗੀ, ਘਰ ਟੁੱਟਣਗੇ ਕਹਿ ਲਓ, ਬੱਤਰ ਹਾਲਾਤ ਹੋਰ ਬਣਨਗੇ। ਲੱਗਦਾ ਸੋਲਾਂ ਸੌ ਦੇ ਵਿੱਚ ਪੰਜਾਬ ਸਰਵਾਈਵ ਕਰ ਪਾਏਗਾ?
ਅਜੇ ਤਾਂ ਬਹੁਤ ਕੁਝ ਹੋਣਾ, ਬਿਮਾਰੀਆਂ ਫੈਲਣੀਆਂ ਨੇ, ਘਰ ਹੋਰ ਟੁੱਟਣੇ ਆ, ਕੀ ਪਤਾ ਥੱਲਿਓਂ ਕੀ ਨਿਕਲਣਾ ਹੈਗਾ, ਕਿਹੜੇ ਕਿਹੜੀਆਂ ਚੀਜ਼ਾਂ ਦੇ ਕੀ ਕੁਝ ਨੁਕਸਾਨ ਹੋ ਚੁੱਕੇ।
ਸਤਲੁਜ ਦਰਿਆ ਦੇ ਬੰਨ ਬਹੁਤ ਟੁੱਟੇ ਨੇ, ਬਹੁਤ ਤਬਾਹੀ ਮਚੀ ਹੈ। ਤੁਸੀਂ ਇੱਕ ਅਲੱਗ ਮੁੱਦਾ ਚੱਕਿਆ ਹੋਇਆ, ਕਹਿੰਦੇ ਮਾਈਨਿੰਗ ਦੇ ਕਾਰਨ ਦਰਿਆ ਦਾ ਰੁਖ ਹੀ ਬਦਲ ਗਿਆ।
ਤੀਹ ਤੀਹ ਚਾਲੀ ਚਾਲੀ ਫੁੱਟ ਡੂੰਘੀ ਮਾਈਨਿੰਗ ਕਰਕੇ ਕਿ ਸਤਲੁਜ ਦਰਿਆ ਦਾ ਸਾਰਾ ਜਿਹੜਾ ਵੇਗ ਆ, ਉਹਦਾ ਵਹਾਅ ਹੈਗਾ ਸਾਰਾ, ਉਹ ਖੱਬੇ ਪਾਸੇ ਨੂੰ ਸਾਡੇ ਪਿੰਡਾਂ ਲਾ ਗਿਆ ਔਰ ਉਹ ਘੱਟੋ ਘੱਟ ਹਜ਼ਾਰ ਬਾਰਾਂ ਸੌ ਫੁੱਟ ਤਾਂ ਇੱਧਰ ਨੂੰ ਕੱਟ ਕੇ ਆ ਗਿਆ। ਬੰਨ ਉਹਨੇ ਇੱਕ ਡੇਢ ਸੌ ਇੱਕ ਡੇਢ ਕਿਲੋਮੀਟਰ ਤੋੜਤਾ। ਪਿੰਡਾਂ 'ਚ ਹੁਣ ਦਰਿਆ ਚੱਲ ਰਿਹਾ ਵਾ, ਲੋਕ ਵਿਚਾਰੇ ਕਦੇ ਬੋਰੀਆਂ ਸੁੱਟਦੇ ਆ, ਕੁਛ ਕਰਦੇ ਆ। ਉਹਦੀ ਇਨਕੁਆਇਰੀ ਜੁਡੀਸ਼ੀਅਲ ਹੋਣੀ ਚਾਹੀਦੀ ਆ।
Modi ਸਾਹਿਬ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਏ, ਪਰ ਕਿਤੇ ਕਿਤੇ ਲੱਗਦਾ ਵੀ ਪੰਜਾਬ ਦੇ ਨਾਲ ਹਰ ਵਾਰ ਅਜਿਹਾ ਕਿਉਂ ਕੀਤਾ ਜਾਂਦਾ ਹੈ? ਜਦੋਂ ਅਠਾਸੀ ਦੇ ਵਿੱਚ ਹੜ੍ਹ ਆਇਆ ਸੀਗਾ, ਇੱਕ ਅਰਬ ਕਰੋੜ ਜਿਹੜਾ ਸੀਗਾ, ਇੱਕ ਅਰਬ ਦੇ ਕੇ ਗਏ ਸੀਗੇ, ਹੁਣ ਐਤਕੀ ਇੰਨਾ ਘੱਟ ਕਿਉਂ?
ਤਾਂ ਹੀ ਤਾਂ ਮੈਂ ਕਹਿੰਦਾ ਕਿ ਪੰਜ ਜਾਂ ਦਸ ਹਜ਼ਾਰ ਕਰੋੜ ਤਾਂ ਦੇ ਦਿਓ ਸਾਨੂੰ, ਇਹ ਪੰਦਰਾਂ ਸੋਲਾਂ ਸੌ ਕਰੋੜ ਕੀ ਚੀਜ਼ ਆ? ਇਹ ਤਾਂ ਮੂੰਹ ਦੇ ਉਹ ਊਠ ਦੇ ਮੂੰਹ ਜੀਰਾ ਮਾੜਾ ਜਿਹਾ ਪਾ ਕੇ ਚਲੇ ਗਏ ਹੈਗੇ।
ਨਿਰਪੱਖ ਪੋਸਟ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਪ੍ਰਧਾਨ ਮੰਤਰੀ Narendra Modi ਦੇ ਵੱਲੋਂ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਦਿੱਤਾ ਗਿਆ ਉਹ ਸੋਲਾਂ ਸੌ ਕਰੋੜ ਜਿਹੜਾ ਰੁਪਈਆ ਸੀਗਾ, ਹੁਣ ਚਰਚਾ ਦਾ ਵਿਸ਼ਾ ਬਣ ਚੁੱਕਿਆ, ਕਿਉਂਕਿ ਪੰਜਾਬ ਦੇ ਵੱਲੋਂ ਕੇਂਦਰ ਨੂੰ ਲੈ ਕੇ ਕਈ ਵਾਰ ਵੱਡੀਆਂ ਉਮੀਦਾਂ ਲਗਾਈਆਂ ਗਈਆਂ ਸੀ, ਕਿਉਂਕਿ ਹੜ੍ਹ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਆਇਆ ਹੋਇਆ, ਕੇਂਦਰ ਨੂੰ ਲੈ ਕੇ ਬਹੁਤ ਸਾਰੀ ਉਮੀਦ ਸੀ, ਪਰ ਹਰ ਵਾਰ ਦੀ ਤਰ੍ਹਾਂ ਕੇਂਦਰ ਨੇ ਪੰਜਾਬ ਨੂੰ ਇੱਕ ਵਾਰ ਫਿਰ ਨਾਮੋਸ਼ ਹੀ ਕੀਤਾ। ਸੋ ਬਿਲਕੁਲ MP Amar singh ਜੀ ਸਾਡੇ ਨਾਲ ਆਪਾਂ ਗੱਲਬਾਤ ਕਰਾਂਗੇ। ਐਮਪੀ ਸਾਹਿਬ, ਕਿਵੇਂ ਵੇਖਦੇ ਹੋ, ਕਹਿੰਦੇ ਸੋਲਾਂ ਸੌ ਕਰੋੜ ਰੁਪਈਆ ਦਿੱਤਾ ਤੇ ਕਹਿੰਦੇ ਸਾਢੇ ਬਾਰਾਂ ਸੌ ਕਰੋੜ ਰੁਪਏ ਜਿਹੜਾ ਪਹਿਲਾਂ ਬਕਾਇਆ ਪਿਆ ਹੋਇਆ?
ਦੇਖੋ, ਇਹ ਮੈਂ ਸਮਝਦਾ ਕਿ ਪ੍ਰਧਾਨ ਮੰਤਰੀ ਜੀ ਬਹੁਤ ਵੱਡੇ ਆਦਮੀ ਨੇ, ਮੁਲਕ ਦੇ ਪ੍ਰਧਾਨ ਮੰਤਰੀ ਜੀ ਨੇ। ਪੰਜਾਹ ਲੱਖ ਕਰੋੜ ਦਾ ਸਾਡਾ ਬਜਟ ਆ, ਉਹਦੇ 'ਚ ਹਜ਼ਾਰ ਬਾਰਾਂ ਸੌ ਚੌਦਾਂ ਸੌ ਕਰੋੜ ਦੀ ਤਾਂ ਕੋਈ ਕੀਮਤ ਨਹੀਂ ਹੁੰਦੀ। ਇੱਥੇ ਜਿਹੜਾ ਨੁਕਸਾਨ ਹੋਇਆ, ਜਿਹੜਾ ਪੰਜਾਬ ਸਰਕਾਰ ਨੇ ਅੱਜ ਅਸੈਸਮੈਂਟ ਕੀਤੀ ਹੈ ਕਿ ਚਾਰੇ ਪਾਸੇ ਪਾਣੀ ਖੜਾ, ਉਹ ਇਹ ਕਹਿ ਰਹੇ ਕਿ ਵੀਹ ਹਜ਼ਾਰ ਕਰੋੜ ਦਾ ਹੈਗਾ। ਠੀਕ ਹੈ ਜੀ, ਮੇਰਾ ਅੰਦਾਜ਼ਾ ਹੈਗਾ ਪੰਜਾਹ ਸੱਠ ਸੱਤਰ ਹਜ਼ਾਰ ਕਰੋੜ ਤੋਂ ਘੱਟ ਨੁਕਸਾਨ ਹੋਣਾ ਨਹੀਂ, ਕਿਉਂਕਿ ਇਹਦੇ 'ਚ ਚਾਰੇ ਪਾਸੇ ਪਾਣੀ ਖੜਿਆ ਹੈਗਾ। ਤਾਂ ਉਹਨਾਂ ਨੂੰ ਘੱਟੋ ਘੱਟ ਘੱਟੋ ਘੱਟ ਦਸ ਵੀਹ ਹਜ਼ਾਰ ਕਰੋੜ ਦੇ ਕੇ ਜਾਣਾ ਚਾਹੀਦਾ। ਔਰ ਫਿਰ ਕਹਿੰਦੇ ਜਿਹੜਾ ਵੀ ਇੱਕ ਇੱਕ ਪਾਈ ਦੇਵਾਂਗੇ, ਕਿਉਂਕਿ ਪੰਜਾਬ ਸੂਬਾ ਇੱਕ ਤਾਂ ਬਾਰਡਰ ਸਟੇਟ ਆ, ਅਸੀਂ ਰਾਖੀ ਕਰਦੇ ਹਾਂ, ਅਸੀਂ ਲੜਦੇ ਹਾਂ, ਅਸੀਂ ਅਭੀ ਸਾਰੇ ਮੁਲਕ ਨੂੰ ਖਾਣਾ ਖਵਾਉਂਦੇ ਆ, ਕਣਕ ਔਰ ਚੌਲ ਤਾਂ ਅਸੀਂ ਦਿੰਨੇ ਆ। ਫੌਜੀ ਸਾਡੇ ਸਭ ਤੋਂ ਜ਼ਿਆਦਾ ਨੇ, ਰੋਜ਼ ਲਾਸ਼ਾਂ ਆਉਂਦੀਆਂ ਨੇ ਜੰਮੂ ਕਸ਼ਮੀਰ ਤੋਂ ਔਰ ਬਾਰਡਰ ਤੋਂ, ਠੀਕ ਹੈ ਕਿ ਨਹੀਂ? ਤੇ ਉਹ ਇਸ ਕਰਕੇ ਸਾਡਾ ਤਾਂ ਸਾਨੂੰ ਤਾਂ ਉਹਨਾਂ ਨੂੰ ਸਪੈਸ਼ਲ ਮਦਦ ਕਰਨੀ ਚਾਹੀਦੀ। ਬਹੁਤ ਅਫਸੋਸ ਆ ਕਿ ਉਹਨਾਂ ਨੇ ਬਹੁਤ ਛੋਟੀ ਜਿਹੀ ਰਕਮ ਕਹਿ ਕੇ ਚਲੇ ਗਏ।
ਕਹਿ ਰਹੇ ਨੇ ਕਿ ਸਾਢੇ ਬਾਰਾਂ ਸੌ ਕਰੋੜ ਜਿਹੜਾ ਐਸਡੀਆਰਐਫ ਫੰਡ ਦੇ ਵਿੱਚ ਪਿਆ ਹੋਇਆ, ਉਹ ਕਹਿੰਦੇ ਨਾਮੋ ਨਿਸ਼ਾਨ ਨਹੀਂ ਮਿਲ ਰਿਹਾ ਉਸ ਦਾ।
ਯਾਰ ਦੇਖੋ, ਉਹ ਤਾਂ ਪਿਛਲੇ ਦਸ ਬਾਰਾਂ ਚੌਦਾਂ ਸਾਲ ਦਾ ਉਹ ਹੌਲੀ ਹੌਲੀ ਇਕੱਠਾ ਹੋਇਆ ਫੰਡ ਆ। ਹੁਣ ਮੈਨੂੰ ਸਰਕਾਰੀ ਫਿਗਰਸ ਦਾ ਪਤਾ ਨਹੀਂ ਆ, ਤੇ ਉਹ ਤਾਂ ਪੰਜਾਬ ਸਰਕਾਰ ਕੋਲ ਜੇ ਪੈਸੇ ਸੀ ਤਾਂ ਪਿਛਲੇ ਵੀਹ ਦਿਨ 'ਚ ਤਾਂ ਪੰਜਾਬ ਸਰਕਾਰ ਨੇ ਇੱਕ ਪੈਸਾ ਨਹੀਂ ਵੰਡਿਆ। ਇਹਨਾਂ ਕੋਲ ਕੋਈ ਹੋਣਾ ਨਹੀਂ ਹੈ, ਜੇ ਹੁੰਦਾ ਤਾਂ ਸ਼ਾਇਦ ਵੰਡ ਦਿੰਦੇ। ਹੁਣ ਵੀ ਵੰਡ ਦੇਣ, ਡੂਢ ਪੌਣੇ ਦੋ ਲੱਖ ਕਰੋੜ ਦਾ ਕਰਜ਼ਾ ਲੈ ਚੁੱਕੇ ਆ ਸਾਢੇ ਤਿੰਨ ਸਾਲ 'ਚ, ਤੇ ਯਾਰ ਹੋਰ ਲੈ ਲਓ ਕਰਜ਼ਾ ਕਰਕੇ ਲੱਖ ਲੱਖ ਰੁਪਈਆ ਤਾਂ ਦੋ ਜਿਨ੍ਹਾਂ ਦੇ ਜਿਨ੍ਹਾਂ ਦੀਆਂ ਸਾਰੀਆਂ ਫਸਲਾਂ ਨਸ਼ਟ ਹੋ ਗਈਆਂ ਨੇ, ਜਿਨ੍ਹਾਂ ਦੇ ਪਸ਼ੂ ਹੋ ਗਏ ਉਹਨਾਂ ਨੂੰ ਘੱਟੋ ਘੱਟ ਪੰਜਾਹ ਪੰਜਾਹ ਹਜ਼ਾਰ ਫੜਾ ਦਿਓ। ਜਿਹੜੇ ਜਿਨ੍ਹਾਂ ਲੋਕਾਂ ਦੀ ਮੌਤ ਹੋ ਗਈ, ਜਿਹੜੀ ਬਹੁਤ ਮਾੜੀ ਗੱਲ ਆ, ਪੰਜ ਪੰਜ ਲੱਖ ਦੇ ਦਿਓ, ਕੁਛ ਤਾਂ ਦਿਓ ਤੁਸੀਂ। ਇਹਨਾਂ ਨੇ ਤਾਂ ਕੁਛ ਕੀਤਾ ਹੀ ਨਹੀਂ, ਹੱਥ ਤੇ ਹੱਥ ਧਰ ਕੇ ਬੈਠੇ।
ਲੱਗਦਾ ਵੀ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਤਬਾਹੀ ਮਚੀ ਹੋਈ ਹੈ ਇਸ ਸਮੇਂ, ਹਾਲੇ ਤਾਂ ਕਹਿ ਲਓ ਵੀ ਜਿਵੇਂ ਪਾਣੀ ਦਾ ਪੱਧਰ ਘਟੇਗਾ, ਉਸ ਤੋਂ ਬਾਅਦ ਜੋ ਹਾਲਾਤ ਬਣਨੇ ਨੇ, ਜਿਵੇਂ ਧੁੱਪ ਨਿਕਲੇਗੀ, ਘਰ ਟੁੱਟਣਗੇ, ਕਹਿ ਲਓ ਬੱਤਰ ਹਾਲਾਤ ਹੋਰ ਬਣਨਗੇ। ਲੱਗਦਾ ਸੋਲਾਂ ਸੌ ਦੇ ਵਿੱਚ ਪੰਜਾਬ ਸਰਵਾਈਵ ਕਰ ਪਾਏਗਾ? ਸੋਚਣ ਵਾਲੀ ਗੱਲ ਸੀ।
ਬਿਲਕੁਲ ਨਹੀਂ, ਅਜੇ ਤਾਂ ਬਹੁਤ ਕੁਝ ਹੋਣਾ, ਬਿਮਾਰੀਆਂ ਫੈਲਣੀਆਂ ਨੇ, ਘਰ ਹੋਰ ਟੁੱਟਣੇ ਆ, ਕੀ ਪਤਾ ਥੱਲਿਓਂ ਕੀ ਨਿਕਲਣਾ ਹੈਗਾ, ਕਿਹੜੇ ਕਿਹੜੀਆਂ ਚੀਜ਼ਾਂ ਦੇ ਕੀ ਕੁਝ ਨੁਕਸਾਨ ਹੋ ਚੁੱਕੇ ਹੋਣੇ। ਇਸ ਕਰਕੇ ਹੁਣ ਵੀ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦੇ ਆ ਕਿ ਆਪਣਾ ਕਰੋ, ਘੱਟੋ ਘੱਟ ਦਸ ਹਜ਼ਾਰ ਕਰੋੜ ਦੇ ਘੱਟੋ ਘੱਟ ਕਰ ਦਿਓ ਇਮੀਡੀਏਟ, ਔਰ ਕੁਛ ਨਾ ਕੁਛ ਲੋਕਾਂ ਨੂੰ ਮਿਲ ਜੇ, ਕਿਉਂਕਿ ਅਜੇ ਤਾਂ ਕੁਛ ਹੈ ਹੀ ਨਹੀਂ ਆ ਸਾਡੇ ਕੋਲ।
ਲੁਧਿਆਣੇ ਦੇ ਵਿੱਚ ਸਤਲੁਜ ਦਰਿਆ ਦੇ ਬੰਨ ਬਹੁਤ ਟੁੱਟੇ ਨੇ, ਬਹੁਤ ਤਬਾਹੀ ਮਚੀ ਹੈ। ਤੁਸੀਂ ਇੱਕ ਅਲੱਗ ਮੁੱਦਾ ਚੱਕਿਆ ਹੋਇਆ, ਕਹਿੰਦੇ ਮਾਈਨਿੰਗ ਦੇ ਕਾਰਨ ਦਰਿਆ ਦਾ ਰੁਖ ਹੀ ਬਦਲ ਗਿਆ।
ਮੈਂ ਤੇ ਕਹਿ ਰਿਹਾ ਬਾਰ-ਬਾਰ, ਇਹਦੀ ਮੈਂ ਲਿਖ ਕੇ ਦਊਂਗਾ, ਜੁਡੀਸ਼ੀਅਲ ਇਨਕੁਆਇਰੀ ਕਰਾਉਣੀ ਚਾਹੁੰਦਾ ਮੈਂ ਤਾਂ, ਕਿਉਂਕਿ ਸਰਕਾਰ ਨੇ ਕਰਨੀ ਨਹੀਂ, ਇਹਨਾਂ ਦੇ ਲੋਕਾਂ ਨੇ ਮਾਈਨਿੰਗ ਕੀਤੀ ਆ। ਤੇ ਅਸੀਂ ਚਾਹੁੰਦੇ ਆ ਕਿ ਉਹ ਉਹ ਉਹਨਾਂ ਨੇ ਕੀ ਕੀਤਾ, ਤੀਹ ਤੀਹ ਚਾਲੀ ਚਾਲੀ ਫੁੱਟ ਡੂੰਘੀ ਮਾਈਨਿੰਗ ਕਰਕੇ ਕਿ ਸਤਲੁਜ ਦਰਿਆ ਦਾ ਸਾਰਾ ਜਿਹੜਾ ਵੇਗ ਆ, ਉਹਦਾ ਵਹਾਅ ਹੈਗਾ ਸਾਰਾ, ਉਹ ਖੱਬੇ ਪਾਸੇ ਨੂੰ ਸਾਡੇ ਪਿੰਡਾਂ ਲਾ ਗਿਆ, ਔਰ ਉਹ ਘੱਟੋ ਘੱਟ ਹਜ਼ਾਰ ਬਾਰਾਂ ਸੌ ਫੁੱਟ ਤਾਂ ਇੱਧਰ ਨੂੰ ਕੱਟ ਕੇ ਆ ਗਿਆ ਬੰਨ, ਉਹਨੇ ਇੱਕ ਡੇਢ ਸੌ ਇੱਕ ਡੇਢ ਕਿਲੋਮੀਟਰ ਤੋੜਤਾ। ਪਿੰਡਾਂ 'ਚ ਹੁਣ ਦਰਿਆ ਚੱਲ ਰਿਹਾ ਵਾ, ਲੋਕ ਵਿਚਾਰੇ ਕਦੇ ਬੋਰੀਆਂ ਸੁੱਟਦੇ ਆ, ਕੁਛ ਕਰਦੇ ਆ। ਉਹਦੀ ਇਨਕੁਆਇਰੀ ਜੁਡੀਸ਼ੀਅਲ ਹੋਣੀ ਚਾਹੀਦੀ ਆ, ਔਰ ਜਿਹੜੇ ਮਾਈਨਿੰਗ ਵਾਲੇ ਔਰ ਇਰੀਗੇਸ਼ਨ ਵਾਲੇ ਜਿਹੜੇ ਲੋਕ ਜ਼ਿੰਮੇਦਾਰ ਆ, ਉਹਨਾਂ ਦੇ ਖਿਲਾਫ ਕ੍ਰਿਮੀਨਲ ਕਾਰਵਾਈ ਹੋਣੀ ਚਾਹੀਦੀ।
ਕਿਤੇ ਨਾ ਕਿਤੇ ਕ੍ਰਿਮੀਨਲ ਕਾਰਵਾਈ ਦੀ ਮੰਗ ਕਰਦੇ ਹੋ। ਜੇਕਰ ਗੱਲ ਕੀਤੀ ਜਾਵੇ, ਮੋਦੀ ਸਾਹਿਬ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਏ, ਪਰ ਕਿਤੇ ਕਿਤੇ ਲੱਗਦਾ ਵੀ ਪੰਜਾਬ ਦੇ ਨਾਲ ਹਰ ਵਾਰ ਅਜਿਹਾ ਕਿਉਂ ਕੀਤਾ ਜਾਂਦਾ ਹੈ? ਜਦੋਂ ਅਠਾਸੀ ਦੇ ਵਿੱਚ ਹੜ੍ਹ ਆਇਆ ਸੀਗਾ, ਇੱਕ ਅਰਬ ਕਰੋੜ ਜਿਹੜਾ ਸੀਗਾ, ਇੱਕ ਅਰਬ ਦੇ ਕੇ ਗਏ ਸੀਗੇ, ਹੁਣ ਐਤਕੀ ਇੰਨਾ ਘੱਟ ਕਿਉਂ? ਕੋਈ ਕੀ ਸਲੂਕ ਕਿਉਂ ਕੀਤਾ ਗਿਆ ਹੈ?
ਦੇਖੋ, ਜਦੋਂ ਅਠਾਸੀ ਚ ਪੰਜਾਬ ਦਾ ਬਜਟ ਸੀ ਸਿਰਫ ਅੱਠ ਸੌ ਕਰੋੜ, ਰਾਜੀਵ ਗਾਂਧੀ ਜੀ ਨੇ, ਸਵਰਗੀ ਰਾਜੀਵ ਗਾਂਧੀ ਜੀ ਨੇ ਸੌ ਕਰੋੜ ਦਿੱਤਾ ਸੀ, ਉਹ ਅਠਾਰਾਂ ਪਰਸੈਂਟ ਬਣਦਾ ਸੀ, ਅਠਾਰਾਂ ਜਾਂ ਉੱਨੀ ਪਰਸੈਂਟ।
ਸੌ ਕਰੋੜ।
ਹੁਣ ਡੇਢ ਲੱਖ ਕਰੋੜ ਦਾ ਬਜਟ ਆ,
ਹੂੰ
ਜੇ ਉਹ ਅਠਾਰਾਂ ਪਰਸੈਂਟ ਸੋਚੀਏ ਤਾਂ ਪੱਚੀ ਸਤਾਈ ਹਜ਼ਾਰ ਕਰੋੜ ਬਣਦਾ ਸੀ। ਤਾਂ ਹੀ ਤਾਂ ਮੈਂ ਕਹਿੰਦਾ ਕਿ ਪੰਜ ਜਾਂ ਦਸ ਹਜ਼ਾਰ ਕਰੋੜ ਤਾਂ ਦੇ ਦਿਓ ਸਾਨੂੰ, ਇਹ ਪੰਦਰਾਂ ਸੋਲਾਂ ਸੌ ਕਰੋੜ ਕੀ ਚੀਜ਼ ਆ? ਇਹ ਤਾਂ ਮੂੰਹ ਦੇ ਉਹ ਊਠ ਦੇ ਮੂੰਹ ਜੀਰਾ ਮਾੜਾ ਜਿਹਾ ਪਾ ਕੇ ਚਲੇ ਗਏ ਹੈਗੇ।
ਚਲੋ Modi ਸਾਹਿਬ ਦੇਗੀ, ਜੋ ਸਰਕਾਰਾਂ ਕਰ ਗਈਆਂ ਕਰ ਗਈਆਂ, ਹੁਣ ਕਾਂਗਰਸ ਦਾ ਕੀ ਕੀ ਕਦਮ ਹੋਏਗਾ ਲੋਕਾਂ ਨੂੰ ਮੁੜ ਵਸਾਉਣ ਦੇ ਲਈ, ਪੰਜਾਬ ਦੇ ਲੋਕਾਂ ਦੇ ਨਾਲ ਖੜਨ ਦੇ ਲਈ?
ਦੇਖੋ, ਅਸੀਂ ਤਾਂ ਆਪੋਜੀਸ਼ਨ 'ਚ ਆ, ਅਸੀਂ ਪਾਰਟੀ ਦੇ ਵਰਕਰ, ਸਾਡੇ ਲੀਡਰ, ਜਿਸ ਤਰ੍ਹਾਂ ਮੇਰੇ ਪ੍ਰਧਾਨ ਜੀ ਨੇ ਕਿਹਾ, ਰਾਜਾ ਵੜਿੰਗ ਜੀ ਨੇ, ਸਭ ਜਗ੍ਹਾ ਜਾਵਾਂਗੇ, ਸਭ ਜਗ੍ਹਾ ਕੋਸ਼ਿਸ਼ ਕਰਾਂਗੇ ਕਿ ਸਭ ਸਭ ਜਗ੍ਹਾ ਲੋਕਾਂ ਦੀ ਮਦਦ ਕਰੀ ਜਕੇ ਕਰੀ ਜਾ ਸਕੇ ਜਿੰਨੀ ਕੁ ਸਾਡੀ ਤਾਕਤ।
ਸੋ ਬਿਲਕੁਲ ਇਹ MP Amar singh ਜੀ ਜਿਹਨਾਂ ਦਾ ਕਹਿਣਾ ਕਿ ਸੋਲਾਂ ਸੌ ਕਰੋੜ ਉਸੇ ਤਰੀਕੇ ਦੇ ਨਾਲ ਹੈ ਜਿਵੇਂ ਊਂਟ ਦੇ ਮੂੰਹ ਦੇ ਵਿੱਚ ਜੀਰਾ ਪਾਉਣ ਦੇ ਬਰਾਬਰ, ਤੇ ਜੇਕਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਤਬਾਹੀ ਮਚੀ ਹੋਈ ਹੈ, Modi ਸਾਹਿਬ ਜੋ ਦੇ ਕੇ ਗਏ ਨੇ ਉਹ ਨਾਮ ਮਾਤਰ ਹੈ, ਇਸ ਦੇ ਨਾਲ ਪੰਜਾਬ ਦਾ ਗੁਜ਼ਾਰਾ ਜਿਹੜਾ ਨਹੀਂ ਚੱਲਣਾ, ਪੰਜਾਬ ਜਿਹੜਾ ਸਰਵਾਈਵ ਨਹੀਂ ਕਰ ਸਕੇਗਾ। ਪਰ ਪਰ ਜਿਹੜੀ ਕਾਂਗਰਸ ਹੈ ਫਿਰ ਵੀ ਪੰਜਾਬ ਦੇ ਨਾਲ ਖੜੇਗੀ, ਇਹਨਾਂ ਦੀ ਜਿਹੜੀ ਕਮੇਟੀ ਹੈ ਲਗਾਤਾਰ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰੇਗੀ। ਕੈਮਰਾ ਅਸ਼ੋਕ ਦੇ ਨਾਲ ਮੈਂ ਵਿਕਰਾਜ, ਨਿਰਪੱਖ ਪੋਸਟ।